ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਚਾਰ ਜਪੁਜੀ ਸਾਹਿਬ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ। ਕੱਲ੍ਹ ਆਪਾਂ ਰਲ ਮਿਲ ਕੇ 23ਵੀਂ ਪੌੜੀ ਦੀ ਵਿਚਾਰ ਕੀਤੀ ਸੀ ਕਿ ਪ੍ਰਮਾਤਮਾ ਤੇਰੀ ਸਲਾਹਿਤਾ ਕਰਨ ਦੇ ਨਾਲ ਏਤੀ ਸੁਰਤ ਨਾ ਪਾਈਆਂ। ਜੇ ਇੰਨੀ ਸੁਰਤ ਮੇਰੀ ਉੱਚੀ ਚਲੀ ਜਾਵੇ ਤਾਂ ਵੀ ਤੇਰਾ ਮਾਲਕ ਅੰਤ ਨਹੀਂ ਪਾਇਆ ਜਾਣਾ। ਤੇ ਅੱਜ ਜਿਹੜੀ ਪੌੜੀ ਸ਼ੁਰੂ ਹੋ ਰਹੀ ਹੈ, ਇਹਦੇ ਵਿੱਚ ਵੀ ਪ੍ਰਮਾਤਮਾ ਦੀ ਬੇਅੰਤ ਸ਼ਕਤੀ ਦੀ ਗੱਲ ਕੀਤੀ ਗਈ ਹੈ ਕਿ ਉਹ ਪ੍ਰਮਾਤਮਾ ਬੇਅੰਤ ਹੈ, ਅੰਤ ਕੋਈ ਨਹੀਂਗਾ। ਆਓ ਸਾਰੇ ਪੌੜੀ ਦਾ ਜਾਪ ਕਰ ਲਈਏ ਆਪਾਂ ਭਾਈ, ਸਾਰੇ ਉੱਚੀ ਆਵਾਜ਼ ਵਿੱਚ ਬੋਲਿਓ। ਅੰਤ ਨ ਸਿਫਤੀ ਕਹਿਨ ਨ ਅੰਤ, ਅੰਤ ਨ ਕਰਨੈ ਦੇਨ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਮਿਲ ਲਾਹੇ, ਤਾਂ ਕੇ ਅੰਤ ਨ ਪਾਏ ਜਾਹੇ। ਏ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਇਹ ਹੈ ਜੀ 24ਵੀਂ ਪੌੜੀ। ਉਹ ਅਕਾਲ ਪੁਰਖ ਵਾਹਿਗੁਰੂ ਦਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅੰਤ ਨਹੀਂ ਪਾਇਆ ਜਾਣਾ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਸਿਫਤੀ ਦਾ ਅਰਥ ਹੁੰਦਾ ਜੀ ਸਿਫਤ ਸਲਾਹ। ਕਹਿੰਦੇ ਪ੍ਰਮਾਤਮਾ ਨੂੰ ਤੁਸੀਂ ਸਲਾਹੀ ਚੱਲੋ। ਗੁਰੂ ਜੀ ਕਹਿੰਦੇ ਨਾ ਭੀਜੈ ਰਾਗੀ ਨਾਦੀ ਬੇਦੀ ਵੇਦ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਭਿੱਜਣ ਵਾਲਾ ਨਹੀਂਗਾ, ਵੀ ਇਹ ਤਾਂ ਬਹੁਤ ਸੋਹਣਾ ਗਾਉਂਦਾ ਗਾ, ਬਹੁਤ ਸੋਹਣੀ ਬਾਣੀ ਪੜ੍ਹਦਾ ਹੈ, ਤਾਂ ਬਹੁਤ ਸੋਹਣੀ ਕਥਾ ਕਰਦਾ ਹੈ, ਬਹੁਤ ਸੋਹਣਾ ਕੀਰਤਨ ਕਰਦਾ ਹੈ, ਤਾਂ ਵੀ ਪ੍ਰਮਾਤਮਾ ਦੇ ਗੁਣ ਬਹੁਤ ਸੋਹਣੇ ਗਾਉਂਦਾ ਹੈ ਤਾਂ। ਪਰ ਉਹ ਕਹਿੰਦੇ ਪ੍ਰਮਾਤਮਾ ਫਿਰ ਵੇਖਦਾ ਕੀ ਹੈ? ਪ੍ਰਮਾਤਮਾ ਅੰਦਰ ਦਾ ਪ੍ਰੇਮ ਵੇਖਦਾ ਪਿਆਰਿਓ, ਵੀ ਇਹ ਕਿਹੜੀ ਭਾਵਨਾ ਵਿੱਚ ਗਾਇਆ ਜਾ ਰਿਹਾ ਹੈ। ਗੁਰੂ ਦੇ ਦਰ ਦੇ ਉੱਤੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨੀ। ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਿਆ, ਗੁਰੂ ਜੀ ਕਹਿੰਦੇ ਆਗਿਆ ਸੱਤ ਸੱਤ ਕਰਕੇ ਮੰਨੀ ਹੈ, ਬਚਨ ਦਾ ਅਧਿਕਾਰੀ ਹੈ, ਬਚਨ ਦੀ ਪਾਲਣਾ ਕਰਦਾ ਹੈ। ਬਾਹਰੀ ਉਦਾਹਰਨ ਦੇ ਕੇ ਪਤਾ ਲੱਗੂ ਬਚਨ। ਇੱਕ ਪੁੱਤ ਨੂੰ ਜਾਂ ਧੀ ਨੂੰ ਬਾਪੂ ਨੂੰ ਜਾਂ ਬੇਬੇ ਨੇ ਕਿਹਾ ਵੀ ਪੁੱਤ ਮੈਨੂੰ ਪਾਣੀ ਫੜਾਓ। ਹੁਣ ਆਗਿਆਕਾਰੀ ਬੱਚਾ ਜਿਹੜਾ ਉਹਨੇ ਭਰ ਕੇ ਪਾਣੀ ਦਾ ਗਲਾਸ ਆਪਦੀ ਦਾਦੀ ਦੇ ਕੋਲ ਫੜਾਤਾ, ਦਾਦੇ ਦੇ ਕੋਲ ਫੜਾਤਾ। ਬਚਨ ਦਾ ਅਧਿਕਾਰੀ ਹੋ ਗਿਆ ਨਾ ਜੀ, ਬਚਨ ਮੰਨ ਲਿਆ। ਇੱਕ ਪਾਸੇ ਨਾਲ ਮਲ ਗਿਆ, ਸੁਣਿਆ ਤਾਂ ਉਹਨੂੰ ਵੀ ਸੀ, ਇੱਕ ਪਾਸੇ ਨਾਲ ਮਲ ਗਿਆ। ਹੁਣ ਭਾਈ ਦਾਦਾ ਤੇ ਦਾਦੀ ਦੀ ਖੁਸ਼ੀ ਬਚਨ ਮੰਨਣ ਦੇ ਵਿੱਚ ਹੈ, ਬਚਨ ਸੁਣਨ ਦੇ ਵਿੱਚ ਨਹੀਂ। ਹਾਂ, ਧਿਆਨ ਪਤਾ ਲੱਗ ਗਿਆ ਹੁਣ ਤੁਹਾਨੂੰ ਸਾਰਿਆਂ ਨੂੰ। ਕਹਿਣ ਦਾ ਅਰਥ ਗੁਰੂ ਦਾ ਬਚਨ ਮੰਨਣ ਦੇ ਵਿੱਚ ਭਲਾ ਹੈ। ਗੁਰੂ ਦਾ ਬਚਨ ਸੁਣ ਕੇ ਛੱਡਤਾ, ਇੱਥੇ ਸੁਣ ਲਿਆ ਤੇ ਆ ਦਰਬਾਰ ਸਾਹਿਬ ਤੋਂ ਨਿਕਲਣ ਸਾਰ ਬਾਹਰ ਚੁਗਲੀਆਂ ਲੋਕਾਂ ਦੀਆਂ ਕਰਨ ਲੱਗ ਗਿਆ, ਨਿੰਦਿਆ ਕਰਨ ਲੱਗ ਗਿਆ। ਗੁਰੂ ਤਾਂ ਕਹਿੰਦਾ ਨਹੀਂ ਕਰਨੀ ਕਿਸੇ ਦੀ ਚੁਗਲੀ ਨਿੰਦਿਆ, ਕਹਿੰਦਾ ਮੈਂ ਹਟ ਹੀ ਨਹੀਂ ਸਕਦਾ ਮਹਾਰਾਜ, ਨਾ ਜਿੰਨਾ ਚਿਰ ਮੈਲ ਨਹੀਂ ਧੋਂਦੇ। ਇੱਕ ਗੱਲ ਹੋਰ ਜੀ, ਚੁਗਲੀ ਤੇ ਨਿੰਦਿਆ ਬਾਣੀ ਵਿੱਚ ਅਣਪਚ ਰੋਗ ਵੀ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅਣਪਚ ਰੋਗ, ਪਚ ਨਹੀਂ ਸਕਦਾ।
ਜਿਹੜੇ ਬੰਦੇ ਨੂੰ ਚੁਗਲੀ ਦੀ ਆਦਤ ਆ ਨਾ, ਜਿੰਨਾ ਚਿਰ ਪਿੰਡ ਦੇ ਵਿੱਚ 10 ਥਾਵਾਂ ਦੇ ਉੱਤੇ ਦੱਸਦਾ ਨਹੀਂ ਗੱਲ ਨੂੰ, ਓਨਾ ਚਿਰ ਢਿੱਡ ਦੇ ਵਿੱਚ ਵੀਲਾ ਬਣ ਜਾਂਦਾ ਹੋਵੇ। ਇਹ ਹਕੀਕਤ ਹੈ ਜੀ ਗੱਲ। ਕਈ ਬਜ਼ੁਰਗਾਂ ਨੂੰ ਮੈਂ ਪੁੱਛਿਆ ਇਹ ਗੱਲ ਵੀ ਬਜ਼ੁਰਗੋ ਸੱਚ ਹੈ ਜੀ ਗੱਲ ਇਹ? ਕਹਿੰਦੇ ਹਾਂ ਕਾਕਾ, ਓਨਾ ਚਿਰ ਰੋਟੀ ਦੀ ਭੁੱਖ ਵੀ ਨਹੀਂ ਲੱਗਦੀ ਕਈ ਵਾਰ, ਜਿੰਨਾ ਚਿਰ ਪਿੰਡ ਦੇ ਵਿੱਚ ਜਿਹੜੀ ਗੱਲ ਕੋਈ ਹੋਈ ਹੈ ਲੋਕਾਂ ਵਿੱਚ 10 ਥਾਵਾਂ ਤੇ ਦੱਸ ਕੇ ਨਹੀਂ ਆਉਂਦਾ ਮੈਂ। ਆਹ ਹਾਲ ਹੈ ਜੀ। ਤੇ ਬਾਣੀ ਵਿੱਚ ਲਿਖਿਆ ਵਾ, ਜਿਹੜੀ ਚੁਗਲੀ ਤੇ ਨਿੰਦਿਆ ਦਾ ਸੁਭਾਅ ਹੈ, ਇਹ ਅਣਪਚ ਰੋਗ ਹੈ, ਪਚ ਨਹੀਂ ਸਕਦਾ ਗਾ। ਚੁਗਲੀ ਵਾਲਾ ਬੰਦਾ ਜਿਹੜਾ ਜਿੰਨਾ ਚਿਰ ਚੁਗਲੀ ਨਹੀਂ ਨਾ ਕਰਦਾ ਜਾ ਕੇ ਕਿਸੇ ਕੋਲੇ, ਓਨਾ ਚਿਰ ਉਹਨੂੰ ਰੋਟੀ ਨਹੀਂ ਹਜਮ ਆਉਂਦੀ ਗੀ। ਕਹਿੰਦੇ ਯਾਰ ਅੱਜ ਤਾਂ ਨਾ ਢਿੱਡ ਜਾ ਕਹਿੰਦੇ ਕਸਿਆ ਪਿਆ ਜਮਾਂ, ਕਿਉਂ? ਅਣਪਚ ਰੋਗ ਅੰਦਰ ਲੱਗਿਆ ਪਿਆ, ਭੈੜਾ ਰੋਗ ਹੈ ਚੁਗਲੀ ਤੇ ਨਿੰਦਿਆ ਵਾਲਾ ਸੁਭਾਅ। ਹਾਂ, ਸੱਚੀ ਗੱਲ ਮੂੰਹ ਤੇ ਕਹਿ ਦੇਣੀ ਵੱਖਰੀ ਗੱਲ ਹੈ ਪਿਆਰਿਓ, ਉਹ ਵਿਰਲਿਆਂ ਵਿਰਲਿਆਂ ਦੇ ਸੁਭਾਅ ਹੁੰਦੇ ਆ ਜੀ, ਮੂੰਹ ਤੇ ਗੱਲ ਕਹਿ ਦੇਣੀ। ਪਿੱਠ ਪਿੱਛੇ ਤਾਂ ਭਾਈ ਸਾਰੇ ਨੂੰ ਲੋਕ ਗਾਲਾਂ ਕੱਢਦੇ ਹੁੰਦੇ ਆ। ਹਾਂ, ਜੇ ਕੋਈ ਸਵਾਦ ਤਾਂ ਫੇਰ ਆਉਂਦਾ ਹੈ, ਮੂੰਹ ਤੇ ਗੱਲ ਕਹਿ ਕੇ ਵਿਖਾਵੇ ਕੋਈ ਵੀ ਹਾਂ ਮੈਂ ਭਾਈ ਆਹ ਗੱਲ ਕਹੀ ਹੈ। ਤੇ ਜਿਹੜੀ ਮੂੰਹ ਤੇ ਕਹੀ ਗੱਲ ਹੈ ਉਹਦਾ ਪਿਆਰੋ ਸਵਾਦ ਵੀ ਆ ਜਾਂਦਾ ਹੈ, ਉਹ ਅੱਜ ਵੀ ਸੱਚ ਰਹਿਣੀ ਹੈ ਤੇ ਕੱਲ੍ਹ ਵੀ ਸੱਚ ਰਹਿਣੀ ਹੈ। ਪਿੱਠ ਪਿੱਛੇ ਤਾਂ ਭਲਾਂ ਦੀ ਜਿਹਨੂੰ ਮੋਦੀ ਨੂੰ ਲੋਕ ਗਾਲਾਂ ਬਥੇਰੀਆਂ ਕੱਢੀ ਜਾਂਦੇ, ਕੱਢੀ ਜਾਣਾ, ਪਿੱਠ ਪਿੱਛੇ ਤਾਂ ਬਥੇਰੀਆਂ ਲੋਕ ਗਾਲਾਂ ਕੱਢਦੇ ਆ। ਆਪਾਂ ਕੀ ਵਿਚਾਰੇ ਬਾਬੇ ਨਾਨਕ ਨੂੰ ਆਖਿਆ ਬਾਣੀ ਵਿੱਚ ਤਾਂ ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਪਿੱਠ ਪਿੱਛੇ ਤਾਂ ਭੌਂਕਣ ਵਾਲੇ ਬਾਬੇ ਨਾਨਕ ਨੂੰ ਵੀ ਬਥੇਰੇ ਸੀਗੇ, ਪਰ ਸੱਚੀ ਗੱਲ ਜੁਰਤ ਨਾ ਕਹੋ, ਬਸ ਕੋਈ ਨਹੀਂ ਗੁਰੂ ਜੀ ਕਹਿੰਦੇ। ਸੋ ਪ੍ਰਮਾਤਮਾ ਤੇਰੀ ਸਿਫਤ ਸਲਾਹ ਕਰਨੀ ਹੈ, ਪਰ ਤੇਰਾ ਅੰਤ ਨਹੀਂ, ਕਹਿਣ ਨਾ ਅੰਤ। ਫੇਰ ਵੀ ਤੇਰੀ ਸਲਾਹਤਾ ਕਰਨ ਦੇ ਨਾਲ, ਤੈਨੂੰ ਵੱਡਾ ਵੱਡਾ ਕਹਿਣ ਦੇ ਨਾਲ ਤੂੰ ਵੱਡਾ ਨਹੀਂ ਹੋਣ ਲੱਗਿਆ। ਜੇ ਤੂੰ ਮੈਂ ਕਹਿਣ ਲੱਗ ਗਿਆ ਵੀ ਨਿੰਦਣ ਲੱਗ ਗਿਆ ਪ੍ਰਮਾਤਮਾ ਨੂੰ। ਹੁਣ ਕਈ ਲੋਕ ਨਿੰਦਦੇ ਕਿਵੇਂ ਹੁੰਦੇ ਆ ਪ੍ਰਮਾਤਮਾ ਨੂੰ, ਦੱਸਾਂ ਤੁਹਾਨੂੰ ਮੈਂ। ਰੱਬ ਨੇ ਸਾਡੇ ਨਾਲ ਨਾ ਬਾਹਲੀ ਬੁਰੀ ਕੀਤੀ ਹੈ, ਐਂ ਨਹੀਂ ਕਰਨੀ ਸੀ ਸਾਡੇ ਨਾਲ, ਆਹ ਨਹੀਂ ਕਰਨਾ ਸੀ ਸਾਡੇ ਨਾਲ, ਆਹ ਨਹੀਂ ਕਰਨਾ ਸੀ ਸਾਡੇ ਨਾਲ, ਐਵੇਂ ਰੱਬ ਨੂੰ ਕਹੀ ਜਾਣਗੇ। ਭਾਈ ਰੱਬ ਦਾ ਨਾਂ ਘਟਣ ਲੱਗਿਆ ਕੁਛ, ਜੇ ਹੁਣ ਤੁਸੀਂ ਸੁਣਾਉਣ ਲੱਗ ਗਏ ਵੀ ਆਹ ਤਾਂ ਜੇ ਰੱਬ ਨੇ ਕਮੈਨ ਦੇਤੀ ਮੰਨ ਲਓ, ਫਿਰ ਕਹਿੰਦਾ ਆਹਾ ਹਾ ਹਾ ਬਹੁਤ ਵੱਡਾ ਕੁਛ ਦੇਤਾ ਰੱਬ ਨੇ। ਤੇ ਜੇ ਰੱਬ ਨੇ ਕੋਈ ਨੁਕਸਾਨ ਕਰਤਾ, ਬਾਣੀ ਵਿੱਚ ਲਿਖੀ ਵੀ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਹਿੰਦੇ ਜਦੋਂ ਤਾਂ ਇਹਨੂੰ ਮਿਲ ਜਾਂਦਾ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਤਾਂ ਪਾਉਂਦਾ ਉਹ ਤਾਂ ਕਹਿੰਦੇ ਗਰਵ ਕਰਦਾ, ਮੈਂ ਬਣਾਤਾ, ਮੈਂ ਤੁਹਾਨੂੰ ਆਹ ਜ਼ਮੀਨਾਂ ਲੈ ਕੇ ਦੇ ਦਿੱਤੀਆਂ, ਮੈਂ ਮਿਹਨਤਾਂ ਨਾ ਕਰਕੇ ਤੁਹਾਨੂੰ ਕੋਠੀਆਂ ਪਾਤੀਆਂ।
ਤੇ ਜਦੋਂ ਘਰ 'ਚ ਕੋਈ ਨੁਕਸਾਨ ਹੋ ਜਾਂਦਾ ਹੈ, ਕਹਿੰਦੇ ਮਾਇਆ ਗਈ ਤਬ ਰੋਵਣ ਲੱਗਤਾ ਹੈ, ਕਹਿੰਦਾ ਮੈਂ ਤਾਂ ਉੱਜੜ ਹੀ ਗਿਆ ਜਮਾਂ। ਬਸ ਆਹ ਹਾਲ ਹੈ ਬੰਦੇ ਦਾ। ਆਪਣੇ ਮਨ ਦੀ ਸਥਿਤੀ ਤਾਂ ਇਹੀ ਹੈ ਨਾ ਪਿਆਰਿਓ, ਜੇ ਕਿਸੇ ਚਾਰ ਬੰਦੇ ਨੇ ਆਪਾਂ ਨੂੰ ਸਲਹਿਤਾ ਕਰ ਦਿੱਤੀ ਤਾਂ ਆਪਾਂ ਤਾਂਹ ਚੜ੍ਹ ਜਾਣੇ ਆ, ਜੇ ਕਿਸੇ ਦੋਵਾਂ ਨੇ ਆਪਾਂ ਨੂੰ ਕੋਈ ਮਾੜਾ ਕਹਿਤਾ ਤੇ ਆਪਾਂ ਸਾਰੇ ਅੰਦਰੋਂ ਐਂ ਹੋ ਜਾਂਦਾ, ਮਨ ਮਾਯੂਸ ਹੋ ਜਾਂਦਾ ਹੈ ਵੀ ਇਹਨੇ ਮੈਨੂੰ ਮਾੜਾ ਕਿਉਂ ਆਖਿਆ। ਸੋ ਦੁਨੀਆ ਦਾ ਸੁਭਾਅ ਹੈ, ਗੁਰੂ ਜੀ ਕਹਿੰਦੇ ਭਾਈ। ਸੋ ਪ੍ਰਮਾਤਮਾ ਦੀ ਸਿਫਤ ਸਲਾਹ ਕਹਿਣ ਦੇ ਨਾਲ ਵੀ ਕੋਈ ਅੰਤ ਨਹੀਂ ਪਾ ਸਕਦਾ ਪ੍ਰਮਾਤਮਾ। ਕਹਿਣ ਨਾ ਅੰਤ, ਵੀ ਕਹੀ ਚੱਲੋ ਵੀ ਪ੍ਰਮਾਤਮਾ ਆਏ ਹੈ, ਪ੍ਰਮਾਤਮਾ ਆ ਹੈ, ਪ੍ਰਮਾਤਮਾ ਕਹੀ ਚੱਲੋ। ਗੁਰੂ ਜੀ ਕਹਿੰਦੇ ਅੰਤ ਨਾ ਕਰਨਾ ਦੇਨ ਨਾ ਅੰਤ। ਉਹ ਪ੍ਰਮਾਤਮਾ ਬਹੁਤ ਕੁਝ ਕਰ ਰਿਹਾ ਹੈ, ਉਹਦੀਆਂ ਦੇਣ ਨਾ ਅੰਤ, ਉਹਦੀਆਂ ਦਾਤਾਂ ਵੀ ਬੜੀਆਂ ਬੇਅੰਤ ਹੈ, ਉਹਦੀਆਂ ਦਾਤਾਂ ਦਾ ਵੀ ਅੰਤ ਕੋਈ ਨਹੀਂ ਪਿਆਰਿਓ। ਵੀ ਜੇ ਕੋਈ ਦਾਤਾਂ ਵੀ ਦੇਈ ਚੱਲੇ ਵੀ ਬਹੁਤ ਦਿੱਤੀਆਂ ਪ੍ਰਮਾਤਮਾ ਨੇ ਦਾਤਾਂ, ਬੜਾ ਵੱਡਾ ਬੰਦਾ ਬਣ ਜੇ ਦੁਨੀਆ ਦਾ ਬੜਾ ਵੱਡਾ ਬੰਦਾ, ਫੇਰ ਵੀ ਪਿਆਰਿਓ ਉਹ ਪ੍ਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਦੁਨੀਆ ਵਿੱਚ ਐਸੇ ਆਦਮੀ ਪਏ ਐ ਜਿਨ੍ਹਾਂ ਨੂੰ ਆਪਣੀ ਕਮਾਈ ਦਾ ਕੋਈ ਅੰਦਾਜ਼ਾ ਨਹੀਂਗਾ ਵੀ ਸਾਨੂੰ ਆਥਣ ਨੂੰ ਕਿੰਨੀ ਆਮਦਨ ਹੋ ਜਾਂਦੀ ਹੈ। ਕਈ ਬੰਦਿਆਂ ਨੂੰ ਇਹ ਨਹੀਂ ਪਤਾ ਆਪਦੇ। ਕਈ ਦੁਨੀਆ ਵਿੱਚ ਇਹੋ ਜਿਹੇ ਅਮੀਰ ਬੰਦੇ ਪਏ ਐ ਜਿਨ੍ਹਾਂ ਨੂੰ ਆਪਣੀ ਆਮਦਨ ਦਾ ਅੰਦਾਜ਼ਾ ਨਹੀਂਗਾ ਵੀ ਸਾਨੂੰ ਕਿੰਨੀ ਹੈ। ਇੱਕ ਬਸ ਮੋਟਾ ਜਿਹਾ ਸਿੱਟਾ ਜਿਹਾ ਕੱਢ ਕੇ ਲਾ ਕੇ ਦਿੰਦੇ ਆ, ਉਹ ਵੀ ਸਾਡੀ ਨਿੱਤ ਦੀ ਆਮਦਨ ਇੰਨੀ ਹੈ। ਤੇ ਨਹੀਂ ਤਾਂ ਗੁਰੂ ਜੀ ਕਹਿੰਦੇ ਬਥੇਰੀ ਦੁਨੀਆ ਬੇਅੰਤ ਪਈ ਹੈ, ਪਰਮਾਤਮਾ ਕਿੰਨੀਆਂ ਦਾਤਾਂ ਦੇ ਰਿਹਾ ਤੂੰ। ਅੰਤ ਨਾ ਵੇਖਣ ਸੁਣਨ ਨਾ ਅੰਤ, ਤੈਨੂੰ ਵੇਖਣ ਵਾਲੇ ਤੈਨੂੰ ਸੁਣਨ ਵਾਲੇ ਉਹ ਵੀ ਅੰਤ ਨਹੀਂ ਪਾ ਸਕਦੇ ਮਾਲਕਾ। ਕਿਉਂਕਿ ਜਿਹੜੇ ਪ੍ਰਮਾਤਮਾ ਨੇ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਧਿਆਇਆ ਪਿਆਰਿਓ, ਬਸ ਫਿਰ ਤਾਂ ਉਹ ਇਹੀ ਕਹਿੰਦੇ ਆ, ਕਹਿੰਦੇ ਵੀ ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕਹਿੰਦੇ ਗੂੰਗੇ ਨੇ ਗੁੜ ਖਾ ਲਿਆ, ਕਹਿੰਦੇ ਉਹਨੂੰ ਪੁੱਛਿਆ ਵੀ ਕੀ ਸਵਾਦ, ਕਹਿੰਦੇ ਨਹੀਂ ਹੁਣ ਨਹੀਂ ਪਤਾ ਬਸ। ਜਿਵੇਂ ਭਗਤ ਕਬੀਰ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਚੁੱਪ ਹੀ ਹੋ ਜਾਂਦੇ ਉਹ ਤਾਂ ਬਸ। ਉਹ ਕਹਿੰਦੇ ਨਾ ਪ੍ਰਮਾਤਮਾ ਅਸੀਂ ਕੀ ਦੱਸ ਦਈਏ, ਤੇਰਾ ਅੰਤ ਹੀ ਕੋਈ ਨਹੀਂ ਗਾ। ਸੋ ਗੁਰੂ ਜੀ ਕਹਿੰਦੇ ਅੰਤ ਨਾ ਵੇਖਣ ਸੁਣਨ ਨਾ ਅੰਤ, ਤੈਨੂੰ ਬਥੇਰੇ ਮਾਲਕ ਜੀ ਸੁਣ ਰਹੇ ਆ, ਤੈਨੂੰ ਬਥੇਰੇ ਧਿਆਨ ਧਰਦੇ ਆ ਪਿਆਰਿਓ। ਹੁਣ ਕੋਈ ਮੰਦਰ ਵਿੱਚ ਜਾਂਦਾ, ਕੋਈ ਮਸਜਿਦ ਵਿੱਚ ਜਾਂਦਾ, ਕੋਈ ਗੁਰਦੁਆਰਾ ਸਾਹਿਬ ਆਉਂਦਾ, ਬਥੇਰਾ ਧਿਆਨ ਧਰਦੇ ਆ ਮਾਲਕ ਤੈਨੂੰ ਸੁਣਨ ਦਾ, ਪਰ ਨਹੀਂ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਮੰਤ ਦਾ ਅਰਥ ਹੁੰਦਾ ਜੀ ਉਹ ਪ੍ਰਮਾਤਮਾ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸਾਨੂੰ ਨਹੀਂ ਪਤਾ।
ਨਾ। ਅੰਤ ਨ ਜਾਪੈ ਕਿਆ ਮਨ ਮੰਤ। ਕਹਿੰਦੇ ਉਹ ਪ੍ਰਮਾਤਮਾ ਦੇ ਮਨ ਵਿੱਚ ਕੀ ਚੱਲਦਾ ਹੈ, ਸਾਡੇ ਨਾਲ ਬਿੰਦ ਨੂੰ ਕੀ ਹੋਣਾ ਸਾਨੂੰ ਕੋਈ ਪਤਾ ਨਹੀਂਗਾ। ਬਾਣੀ 'ਚ ਲਿਖੀ ਨਾ ਗੱਲ ਇਹ ਇੱਕ ਹੋਰ ਗੁਰੂ ਸਾਹਿਬ ਜੀ ਨੇ, ਕਹਿੰਦੇ ਵੀ ਜੋ ਮਨ ਚਿੱਤ ਨਾ ਚੇਤੇ ਸੰਨ ਸੋ ਗਾਲੀ ਰੱਬ ਕੀਆਂ। ਜਿਹੜੀ ਚਿੱਤ ਚੇਤੇ ਵਿੱਚ ਨਹੀਂ ਸੀ। ਆ ਹੁਣ ਪਿੱਛੇ ਜੇ ਹੁਣ ਕੁਛ ਦਿਨ ਹੋ ਗਏ ਭੁਚਾਲ ਆਇਆ ਕਿ ਉਹਨਾਂ ਦੇ ਚਿੱਤ ਚੇਤੇ 'ਚ ਸੀਗਾ ਵੀ ਸਾਡੀਆਂ 20-20 ਮੰਜ਼ਲਾਂ ਦੀਆਂ ਕੋਠੀਆਂ ਡਿੱਗ ਪੈਣਗੀਆਂ। ਉਹਨਾਂ ਨੂੰ ਯਾਦ ਸੀ ਜੀ? ਨਹੀਂ ਯਾਦ ਸੀ ਪਿਆਰਿਓ। ਸੋ ਆਪਣੇ ਵੀ ਆਈ ਹੈ, ਆਪਣੇ ਨਾਲ ਵੀ ਪਤਾ ਨਹੀਂ ਕੀ ਹੋ ਜਾਣਾ ਗਾ। ਸੋ ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਪ੍ਰਮਾਤਮਾ ਬੜਾ ਬੇਅੰਤ ਹੈ, ਉਹਦੇ ਮਨ ਵਿੱਚ ਕੀ ਚੱਲਦਾ ਹੈ ਉਹ ਪ੍ਰਮਾਤਮਾ ਹੀ ਜਾਣਦਾ ਬਸ। ਅੰਤ ਨਾ ਜਾਪੈ ਕੀਤਾ ਆਕਾਰ। ਹੇ ਮਾਲਕ ਜੀ, ਉਹ ਤੇਰੇ ਕੀਤਾ ਹੋਇਆ ਆਕਾਰ ਵੀ ਦੁਨੀਆ ਤੂੰ ਕਿਵੇਂ ਬਣਾਈ ਹੈ, ਇਹ ਆਕਾਰ ਕਿਵੇਂ ਬਣਾਇਆ, ਧਰਤੀ ਕਿਵੇਂ ਬਣਾਈ ਹੈ, ਸੂਰਜ ਕਿਵੇਂ ਬਣਾਏ, ਚੰਦਰਮਾ ਕਿਵੇਂ ਬਣਾਏ, ਇਹਦਾ ਵੀ ਕੋਈ ਅੰਤ ਨਹੀਂ ਮਾਲਕਾ, ਨਾ ਅੰਤ ਹੀ ਕੋਈ ਨਹੀਂ। ਅੰਤ ਨਾ ਜਾਪੈ ਪਾਰਾਵਾਰ, ਉਹਦਾ ਪ੍ਰਮਾਤਮਾ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਉਰਲਾ ਬੰਨਾ ਤੇ ਪਰਲਾ ਬੰਨਾ। ਸਾਇੰਸ ਵਾਲੇ ਕਹਿੰਦੇ ਆ ਨਾ ਵੀ ਅਸੀਂ ਜੀ ਆਹ ਕਰ ਲਿਆ, ਆਹ ਲੱਭ ਲਿਆ, ਆਹ ਲੱਭ ਲਿਆ। ਉਹ ਜਦੋਂ ਫਿਰ ਹੋਰ ਖੋਜ ਹੁੰਦੀ ਹੈ, ਜਿਵੇਂ ਅਣੂ, ਪਰਮਾਣੂ, ਫਿਰ ਪ੍ਰੋਟੋਜੋਆ, ਇਹਨਾਂ ਨੂੰ ਮਿਲਿਆ ਜੀ। ਆ ਹੁਣ ਸਾਇੰਸ ਦੇ ਸੰਬੰਧਿਤ ਇਹ ਬੱਚਿਆਂ ਨੂੰ ਪਤਾ ਇਸ ਗੱਲ ਦਾ, ਜਿਨ੍ਹਾਂ ਨੇ ਪੜ੍ਹਿਆ ਇਹ ਤੋਂ ਪਹਿਲਾਂ ਸਾਇੰਸ, ਵੀ ਇਹਨਾਂ ਨੂੰ ਅਣੂ ਮਿਲਿਆ ਸੀ ਪਹਿਲਾਂ, ਫਿਰ ਪਰਮਾਣੂ, ਜਿਹਦੇ ਤੋਂ ਬੰਬ ਬਣਦੇ ਆ। ਇਹ ਪਰਮਾਣੂ ਬਹੁਤ ਬਰੀਕ ਤੱਤ ਹੈ, ਜਿਨ੍ਹਾਂ ਨੂੰ ਜੋੜ ਕੇ ਫਿਰ ਬੰਦੇ ਨੇ ਤਾਂ ਵਿਨਾਸ਼ਕਾਰੀ ਬਣਾਤਾ ਇਹਨੂੰ ਵੀ, ਪਰਮਾਣੂ ਨੂੰ ਵੀ ਵਿਨਾਸ਼ਕਾਰੀ ਬਣਾਤਾ ਨਾ, ਮਨੁੱਖਤਾ ਖਤਰੇ 'ਚ ਪਾਤੀ। ਜਦੋਂ ਕੋਈ ਮਾੜਾ ਜਿਹਾ ਦੇਸ਼ ਕੋਈ ਬੋਲਦਾ ਇੱਕ ਦੂਜੇ ਤੇ, ਕਹਿੰਦੇ ਵੇਖ ਲਓ ਪਰਮਾਣੂ ਬੰਬ ਸੁੱਟ ਦਿਆਂਗੇ ਬਸ। ਇੱਕ ਮੰਨ ਲਓ ਵੀ ਸਕਿੰਟਾਂ ਦੇ ਹਿਸਾਬ ਦੇ ਨਾਲ ਉਹ ਦੁਨੀਆ ਨੂੰ ਤਬਾਹ ਕਰ ਸਕਦਾ ਗਾ ਪਰਮਾਣੂ ਨਾਲ। ਤੇ ਅੱਖ ਦੇ ਨਾਲ ਉਹਨੂੰ ਜਿਉਂਦੇ ਵੇਖਿਆ, ਆਹ ਜਿਹੜੀ ਸਾਡੀ ਸਥੂਲ ਅੱਖ ਹੈ ਉਹ ਪਰਮਾਣੂ ਨੂੰ ਵੇਖ ਨਹੀਂ ਸਕਦੀ ਪਿਆਰੋ, ਇੰਨਾ ਬਰੀਕ ਤੱਤ ਹੈ। ਤੇ ਸਾਇੰਸ ਨੇ ਜੋੜ ਜੋੜ ਕੇ ਉਹਨੂੰ ਵੀ ਵਿਨਾਸ਼ਕਾਰੀ ਬਣਾਤਾ। ਉਹ ਸ਼ਕਤੀ ਆ ਨਾ, ਪਰਮਾਤਮਾ ਦੀ ਬਣਾਈ ਹੋਈ ਸ਼ਕਤੀ ਹੈ ਜੀ। ਆ ਜਿਹੜਾ ਸਾਡੇ ਸਰੀਰ ਦੇ ਵਿੱਚ ਸੈੱਲ ਹੈ, ਇਹ ਵੀ ਇੱਕ ਸ਼ਕਤੀ ਆ ਬਸ। ਜੋੜ ਜੋੜ ਜੁੜ ਜੁੜ ਕੇ ਚਿੱਟੇ ਸੈੱਲ, ਜਿਹੜੇ ਵਾਈਟ ਸੈੱਲ ਜਿਹਨੂੰ ਕਹਿੰਦੇ ਨੇ, ਲਾਲ ਸੈੱਲ, ਰੈੱਡ ਸੈੱਲ ਆ ਬਣ ਕੇ ਸਰੀਰ ਦੇ ਵਿੱਚ ਗਰਦਿਸ਼ ਕਰਦੇ ਫਿਰਦੇ ਆ। ਚਿੱਟੇ ਵੱਧ ਜਾਣ, ਲਾਲ ਨੂੰ ਖਾ ਜਾਂਦੇ ਆ। ਜੇ ਲਾਲ ਸੈੱਲਾਂ ਦੀ ਕੋਈ ਮਾੜੀ ਮੋਟੀ ਮਾਤਰਾ ਇੱਧਰ ਉੱਧਰ ਹੋ ਜੇ, ਸਰੀਰ ਬਿਮਾਰ ਹੋ ਜਾਂਦਾ ਹੈ। ਸਰਹੋ ਵਿਚਾਰ, ਕਹਿੰਦੇ ਪ੍ਰਮਾਤਮਾ ਜੀ ਤੇਰਾ ਅੰਤ ਕੋਈ ਨਹੀਂਗਾ, ਤੇਰਾ ਆਕਾਰ ਬਣਾਇਆ ਹੋਇਆ ਹੈ, ਕੋਈ ਅੰਤ ਨਹੀਂ, ਬੇਅੰਤ ਹੈ ਤੇਰਾ ਆਕਾਰ ਜੀ।
ਅੰਤ ਨਾ ਜਾਪੈ ਪਾਰਾਵਾਰ, ਉਰਲਾ ਬੰਨਾ ਪਰਲਾ ਬੰਨਾ, ਤੇਰਾ ਕੋਈ ਹੱਦ ਬੰਨਾ ਨਹੀਂ ਗਾ। ਵੀ ਇੱਕ ਜਿਵੇਂ ਸਮੁੰਦਰ ਹੈ ਨਾ, ਸਮੁੰਦਰ ਦਾ ਵੀ ਹੱਦ ਬੰਨਾ ਗਾ। ਕਹਿੰਦੇ ਵੀ ਆਹ ਸ਼ਾਂਤ ਸਾਗਰ ਹੈ, ਆਹ ਹਿੰਦ ਮਹਾਸਾਗਰ ਹੈ ਜੀ, ਆਹ ਅੰਧ ਮਹਾਸਾਗਰ ਹੈ, ਆਹ ਡੋਡੀ ਨਾਂ ਦੇ ਤੇ ਨਾ ਬੰਦੇ ਨੇ ਤਾਂ। ਪਰ ਪ੍ਰਮਾਤਮਾ ਇਹ ਤੇਰਾ ਕੋਈ ਅੰਤ ਕੋਈ ਨਹੀਂਗਾ। ਅੰਤ ਕਾਰਨ ਕੇਤੇ ਬਿਲ ਲਾਹੇ, ਕਹਿੰਦੇ ਤੇਰਾ ਅੰਤ ਪਾਉਣ ਵਾਸਤੇ ਬੜੇ ਚੀਕਾਂ ਮਾਰਦੇ ਫਿਰਦੇ ਆ। ਬਿਲ ਲਾਹੇ ਦਾ ਅਰਥ ਹੁੰਦਾ ਬਿਲ ਲਾਉਣਾ, ਵੀ ਐ ਰੋਂਦੇ ਜੇ ਫਿਰਨਾ ਵੀ ਪ੍ਰਮਾਤਮਾ ਤੇਰਾ ਅੰਤ ਪਾ ਲਈਏ, ਜਿਵੇਂ ਸਾਇੰਸ ਕਰਦੀ ਫਿਰਦੀ ਹੈ। ਸਾਇੰਸ ਕਹਿੰਦੇ ਵੀ ਅਸੀਂ ਪ੍ਰਮਾਤਮਾ ਦਾ ਅੰਤ ਪਾ ਕੇ ਛੱਡਣਾ ਗਾ, ਹੈ ਤਾਂ ਰੋਣਾ ਹੀ ਹੈ ਇਹ ਵੀ ਪਿਆਰੇ ਉਹਨਾਂ ਦਾ। ਗੁਰੂ ਜੀ ਕਹਿੰਦੇ ਤੇਰਾ ਅੰਤ ਪਾਉਣ ਵਾਸਤੇ ਬਥੇਰੇ ਬਿਲਲਾਉਂਦੇ ਫਿਰਦੇ ਆ, ਬਿਲ ਲਾਹੇ ਬਥੇਰਾ ਅੰਤ ਪਾਉਣ ਨੂੰ ਫਿਰਦੇ ਆ, ਪਰ ਤਾਂ ਕੇ ਅੰਤ ਨਾ ਪਾਏ ਜਾਹੇ, ਤੇਰਾ ਅੰਤ ਨਹੀਂ ਪਾਇਆ ਜਾਣਾ ਮਾਲਕਾ, ਤੂੰ ਹੈ ਹੀ ਬੇਅੰਤ। ਇਹ ਅੰਤ ਨਾ ਜਾਣੈ ਕੋਏ, ਇਹ ਅੰਤ ਨੂੰ ਜਾਣ ਹੀ ਨਹੀਂ ਸਕਦਾ ਕੋਈ। ਬਹੁਤਾ ਕਹੀਐ ਬਹੁਤਾ ਹੋਏ, ਉਹ ਵੱਡਾ ਹੈ ਪ੍ਰਮਾਤਮਾ, ਉਹ ਵੱਡਾ ਹੀ ਰਹੂਗਾ ਗੁਰੂ ਜੀ ਕਹਿੰਦੇ। ਤੇ ਵੱਡੇ ਨੂੰ ਕਹਿਣ ਵਾਲੇ ਵੱਡਾ ਤੇ ਵੱਡੇ ਦੇ ਵਿੱਚ ਹੀ ਸਮਾ ਜਾਂਦੇ। ਆਪਾਂ ਕੱਲ ਗੱਲ ਹੋ ਚੁੱਕੀ ਇਹਦੇ ਉੱਤੇ, ਕੱਲ ਆਪਾਂ ਇਹ ਗੱਲ ਕਰ ਚੁੱਕੇ ਹਾਂ। ਵੱਡੇ ਨੂੰ ਕਹਿਣ ਵਾਲੇ ਵੱਡੇ ਦੇ ਵਿੱਚ ਹੀ ਸਮਾ ਜਾਂਦੇ, ਬਸ ਉਹ ਕਹਿਣ ਜੋਗੇ ਵੀ ਨਹੀਂ ਰਹਿੰਦੇ, ਬਸ ਉਹ ਤਾਂ ਕੁਛ। ਸੋ ਗੁਰੂ ਜੀ ਕਹਿੰਦੇ ਵੱਡਾ ਸਾਹਿਬ ਉੱਚਾ ਥਾਉ, ਪ੍ਰਮਾਤਮਾ ਬਹੁਤ ਵੱਡਾ ਹੈ। ਉਹਦਾ ਜਿੱਥੇ ਉਹ ਪ੍ਰਮਾਤਮਾ ਸਭ ਥਾਂ ਦੇ ਉੱਤੇ ਹਾਜ਼ਰ ਨਾ, ਉਹਦਾ ਥਾਂ ਵੀ ਬਹੁਤ ਉੱਚਾ ਗਾ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਗਾ। ਦੁਨੀਆ ਦੇ ਵਿੱਚ ਤਾਂ ਜੇ ਕੋਈ ਰਾਜਾ ਹੋਵੇ ਉਹਦੀ ਗੱਦੀ ਨੂੰ ਚੈਲੰਜ ਕਰ ਸਕਦੇ ਆ ਨਾ, ਇੱਕ ਦੂਜੇ ਨੇ ਵੀ ਉਹਦੇ ਤੇ ਹਮਲਾ ਕਰਤਾ ਦੇਸ਼ ਨੇ, ਉਹਦੀ ਗੱਦੀ ਲਾਹ ਕੇ ਉਹ ਮਾਰੀ, ਇੱਕ ਚੈਲੰਜ ਹੋ ਜਾਂਦਾ ਦੇਸ਼ ਦੇ ਵਿੱਚ ਹੀ ਚੈਲੰਜ। ਇੱਕ ਪਾਰਟੀ ਦੂਜੀ ਪਾਰਟੀ ਦੇ ਪ੍ਰਧਾਨ ਮੰਤਰੀ ਨੂੰ ਚੈਲੰਜ ਕਰ ਦਿੰਦੀ ਹੈ, ਕਹਿੰਦੇ ਵੋਟਾਂ 'ਚ ਤੈਨੂੰ ਭਾਈ ਐਤਕੀਂ ਹਰਾ ਦੇਣਾ ਅਸੀਂ। ਮੁੱਖ ਮੰਤਰੀ ਦੀ ਕੁਰਸੀ ਨੂੰ ਚੈਲੰਜ ਹੋ ਜਾਂਦਾ ਹੈ। ਪਰ ਉਹਦੇ ਪ੍ਰਮਾਤਮਾ ਦੇ ਗੁਰੂ ਜੀ ਕਹਿੰਦੇ ਸਿੰਘਾਸਨ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਨਾ, ਉਹਦੀ ਥਾਂ ਉੱਚੀ ਰਹਿਣੀ ਹੈ, ਉਹ ਉਵੇਂ ਹੀ ਰਹਿਣਾ ਗਾ। ਏਵਡ ਉੱਚਾ ਹੋਵੇ ਕੋਏ, ਉੱਚੇ ਉੱਪਰ ਉੱਚਾ ਨਾਉ। ਕਹਿੰਦੇ ਵੀ ਉੱਚੇ ਤੋਂ ਵੀ ਉੱਪਰ ਉਹਦਾ ਨਾਮ ਉੱਚਾ ਹੈ। ਜਿਵੇਂ ਮੰਜ਼ਿਲ ਤੋਂ ਪਹਿਲਾਂ ਰਸਤਾ ਵੱਡਾ ਹੁੰਦਾ ਨਾ, ਇਵੇਂ ਜਿਵੇਂ ਕਹਿੰਦੇ ਉਹਦਾ ਨਾਮ, ਜਿਵੇਂ ਕੋਈ ਵਾਹਿਗੁਰੂ ਕਹਿੰਦਾ, ਕੋਈ ਅੱਲਾ ਕਹਿੰਦਾ, ਉਹੀ ਮੰਜ਼ਿਲ ਹੈ ਸਾਡੀ, ਪਰ ਆਹ ਰਸਤਾ ਹੈ ਜੀ। ਇਹ ਰਸਤਾ ਗੁਰੂ ਜੀ ਕਹਿੰਦੇ ਜਿਹੜੇ ਫਿਰ ਤੁਰਦੇ ਆ, ਨਾਮ ਜਪਦੇ ਪ੍ਰਮਾਤਮਾ ਦਾ, ਏਵਡ ਉੱਚਾ ਹੋਵੇ ਕੋਈ, ਐਡਾ ਉੱਚਾ ਕੋਈ ਅਵਸਥਾ ਬਣਾਵੇ ਤਾਂ ਪਤਾ ਲੱਗੇ ਨਾ ਉਹਨੂੰ ਭਾਈ, ਜਿੱਡੀ ਅਵਸਥਾ ਬਣੂਗੀ। ਕਿਸੇ ਨੇ ਇੰਜੀਨੀਅਰਿੰਗ ਕੀਤੀ ਹੈ ਤੇ ਜਿਹਨੇ ਕੋਈ ਇੰਜੀਨੀਅਰਿੰਗ ਬਰਾਬਰ ਕਰ ਲਈ ਉਹਨੂੰ ਪਤਾ ਇਹਦੇ ਵਿੱਚ ਆਹ ਗੁਣ ਹੈ, ਤੇ ਜਿਹਨੂੰ ਪਤਾ ਹੀ ਕੋਈ ਨਹੀਂਗਾ ਭਾਈ ਉਹ ਕੀ ਜਾਣ ਸਕਦਾ ਵੀ ਇੰਜੀਨੀਅਰਿੰਗ ਕੀ ਹੁੰਦੀ ਹੈ, ਜਾਂ ਕੋਈ ਹੋਰ ਕਿਸੇ ਤਰ੍ਹਾਂ ਨਾਲ ਸੰਬੰਧਿਤ ਕੋਈ ਵੱਡੀ ਕੋਈ ਨੌਕਰੀ ਲੈਤੀ ਹੈ ਕਰਕੇ IPS PCS ਕਰਕੇ ਕੋਈ ਨੌਕਰੀ ਪ੍ਰਾਪਤ ਕਰ ਲਈ ਬੱਚੇ ਨੇ, ਤੇ ਉਹਦੇ ਬਰਾਬਰ ਕੋਈ ਜਦੋਂ IPS PCS ਕਰੂ, ਪੜ੍ਹਾਈ ਰਾਤਾਂ ਨੂੰ 1-1 ਵਜੇ ਤੱਕ ਜਾਗ ਕੇ ਪੜ੍ਹਨਾ ਪੈਂਦਾ ਹੈ, ਫਿਰ ਕਿਤੇ ਜਾ ਕੇ IPS PCS ਹੁੰਦੀ, ਐਵੇਂ ਨਹੀਂ ਹੁੰਦੀ ਗੀ। ਸੋ ਗੁਰੂ ਜੀ ਕਹਿੰਦੇ ਇਵੇਂ ਜਿਵੇਂ ਧਰਮ ਦਾ ਗਿਆਨ ਵੀ ਏਵਡ ਉੱਚਾ ਹੋਵੇ ਕੋਈ, ਪ੍ਰਮਾਤਮਾ ਦਾ ਜਿੱਡੀ ਅਵਸਥਾ ਉੱਚੀ ਬਣੇ, ਜਿਵੇਂ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਬ੍ਰਹਮ ਗਿਆਨੀ ਦੀ ਅਵਸਥਾ ਨੂੰ ਬ੍ਰਹਮ ਗਿਆਨੀ ਜਾਣ ਸਕਦਾ ਗਾ। ਤੇ ਜਿਹੜਾ ਉਸ ਰਸਤੇ ਦਾ ਪੰਧ ਹੀ ਨਹੀਂਗਾ, ਐਵੇਂ ਕਹੀ ਜਾਵੇ ਪ੍ਰਮਾਤਮਾ ਆਏ ਐ, ਪ੍ਰਮਾਤਮਾ ਆਏ ਐ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਸੋ ਤਾਂ ਉਹਦੇ ਵਿੱਚ ਹੀ ਸਮਾ ਜਾਂਦੇ ਆ। ਸੋ ਗੁਰੂ ਜੀ ਕਹਿੰਦੇ ਏਵਡ ਉੱਚਾ ਹੋਵੈ ਕੋਈ ਤਿਸ ਉੱਚੇ ਕੋ ਜਾਣੈ ਸੋਇ, ਜੇਵਡ ਆਪ ਜਾਣੈ ਆਪ ਆਪ। ਕਹਿੰਦੇ ਉਹ ਪ੍ਰਮਾਤਮਾ ਬਹੁਤ ਵੱਡਾ ਹੈ, ਉਹ ਆਪ ਹੀ ਜਾਣਦਾ ਆਪਦੀ ਬਣਾਈ ਹੋਈ ਕੁਦਰਤ ਨੂੰ ਵੀ ਕਿੰਨੇ ਪਤਾਲ ਬਣਾਏ ਆ, ਕਿੰਨੇ ਆਕਾਸ਼ ਬਣਾਏ ਆ। ਉਹ ਪ੍ਰਮਾਤਮਾ ਦਾ ਬੇਅੰਤ ਹੈ। ਗੁਰੂ ਜੀ ਕਹਿੰਦੇ ਨਾਨਕ ਨਦਰੀ ਕਰਮੀ ਦਾਤ। ਇਹ ਗੁਰੂ ਜੀ ਕਹਿੰਦੇ ਦਾਤ ਭਾਈ ਕਰਮਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਜਿਹੜਾ ਮਨੁੱਖ ਫਿਰ ਚੰਗੇ ਕਰਮ ਦੁਨੀਆ ਵਿੱਚ ਕਰਦਾ ਪਿਆਰੋ, ਉਹਨੂੰ ਫਿਰ ਜੋ ਉੱਚੀ ਅਵਸਥਾ ਪਰਮਾਤਮਾ ਬਖਸ਼ ਦਿੰਦਾ ਗਾ। ਇਹ ਅਰਦਾਸ ਆਪਾਂ ਵੀ ਕਰਨੀ ਹੈ ਭਾਈ, ਹੇ ਪਰਮਾਤਮਾ ਸਾਨੂੰ ਵੀ ਇਹ ਉੱਚੀ ਦਾਤ ਅਵਸਥਾ, ਜੋ ਉੱਚੀ ਆਤਮਿਕ ਅਵਸਥਾ ਦੀ ਦਾਤ ਹੈ, ਇਹ ਸਾਨੂੰ ਵੀ ਬਖਸ਼ੋ। ਇਹ ਤੁਹਾਡਾ ਗਹਿਰਾ ਗਿਆਨ ਸਾਡੇ ਮਨ ਨੂੰ ਵੀ ਸਮਝ ਪੈ ਜਾਵੇ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਾਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।